ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, 30, 31 ਤੇ 1, 2, 3 ਜੂਨ ਨੂੰ ਪੰਜਾਬ ਦੇ ਮੌਸਮ ਵਿੱਚ ਕੀ ਬਦਲਾਅ ਵੇਖਣ ਨੂੰ ਮਿਲ ਸਕਦਾ, ਮੀਂਹ ਹਨੇਰੀ ਜਿਹੜਾ ਚੱਲਣ ਦੀ ਸੰਭਾਵਨਾ ਰਹੇਗੀ, ਤਗੜੇ ਮੀਂਹ ਪੰਜਾਬ ਵਿੱਚ ਕਦੋਂ ਪੈ ਸਕਦੇ, ਮੌਨਸੂਨ ਦੀ ਤਾਜ਼ਾ ਅਪਡੇਟ ਕੀ ਹੈ ਤੇ ਗਰਮੀ ਤੋਂ ਕਦੋਂ ਪੰਜਾਬ ਵਾਸੀਆਂ ਨੂੰ ਰਾਹਤ ਮਿਲਣ ਦੀ ਸੰਭਾਵਨਾ ਹੈ। ਤੇ ਅੱਜ ਤੋਂ ਹੀ ਮੌਸਮ ਵਿੱਚ ਵੱਡਾ ਜਿਹੜਾ ਬਦਲਾਅ ਵੇਖਣ ਨੂੰ ਮਿਲ ਸਕਦਾ। ਪੰਜਾਬ ਦੇ 30, 31 ਤੇ 1, 2, 3 ਜੂਨ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਜੋ ਵੀ ਮੌਸਮ ਵਿਭਾਗ ਵੱਲੋਂ ਤਾਜ਼ਾ ਅਪਡੇਟ ਕੀਤੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਕੱਲ੍ਹ ਵੀ 29 ਮਈ ਨੂੰ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ, ਮੋਗਾ ਹੋ ਗਿਆ, ਉਸ ਤੋਂ ਬਾਅਦ ਜਲੰਧਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਲੁਧਿਆਣਾ ਹੋ ਗਿਆ, ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਹਨੇਰ ਝੱਖੜ ਵੀ ਚੱਲਿਆ ਸੀ ਕੱਲ੍ਹ ਤੇ ਕੁਝ ਇਲਾਕਿਆਂ ਵਿੱਚ ਹਲਕੇ ਜਿਹੜੇ ਛਰਾਟੇ ਵੀ ਦਰਜ ਕੀਤੇ ਗਏ ਇੱਕਾ ਦੁੱਕਾ ਭਾਗਾਂ ਵਿੱਚ। ਤੇ ਅੱਜ 30, ਕੱਲ੍ਹ 31 ਤੇ ਪਰਸੋਂ 1 ਤੇ 2 ਤੇ 3 ਜੂਨ ਨੂੰ ਪੰਜਾਬ ਦੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਸੰਭਾਵਨਾ ਰਹੇ, ਕਿੰਨੇ ਖੇਤਰਾਂ ਵਿੱਚ ਜਿਹੜੇ ਮੀਂਹ ਪੈਣ ਦੇ ਆਸਾਰ ਰਹਿਣਗੇ, ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ ਰਹੇਗੀ। ਤਾਂ ਸਾਰੀ ਅਪਡੇਟ ਤੁਹਾਡੇ ਨਾਲ ਜਾਣਕਾਰੀ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤਾਂ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿਸ ਜ਼ਿਲ੍ਹੇ, ਕਿਸ ਇਲਾਕੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਤਾਂ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ, ਤੁਹਾਡੇ ਪਿੰਡ ਦੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀ ਚੈਨਲ ਦੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਮੌਸਮ ਵਿਭਾਗ ਵੱਲੋਂ ਵਿਕਸਿਤ ਤਾਜ਼ਾ ਰਿਪੋਰਟ ਜਾਰੀ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ 30 ਤੋਂ ਲੈ ਕੇ 3 ਜੂਨ ਦੇ ਵਿਚਾਲੇ ਪੰਜਾਬ ਦੇ ਮੌਸਮ ਵਿੱਚ ਹਲਚਲਾਂ ਵੇਖਣ ਨੂੰ ਮਿਲ ਸਕਦਾ। ਪੰਜਾਬ ਦੇ ਕੁਝ ਕੁਝ ਖੇਤਰਾਂ ਵਿੱਚ ਸੰਭਾਵਨਾ ਰਹਿ ਸਕਦੀ ਹੈ 30 ਤੋਂ ਲੈ ਕੇ 3 ਜੂਨ ਦੇ ਵਿਚਾਲੇ। ਹੋ ਸਕਦਾ ਅੱਜ ਵੀ ਕੁਝ ਇਲਾਕਿਆਂ ਵਿੱਚ, ਟਾਮਟਲ ਇਲਾਕਿਆਂ ਵਿੱਚ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜੋ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ। ਜੋ WD ਪਹੁੰਚਿਆ ਆਪਣੇ ਪਹਾੜਾਂ ਉੱਤੇ, ਤਾਂ ਇਸ ਦਾ ਅਸਰ ਪੰਜਾਬ ਵਿੱਚ ਵੇਖਣ ਨੂੰ ਮਿਲ ਸਕਦਾ। ਕੱਲ੍ਹ ਵੀ 29 ਨੂੰ ਵੀ ਕੁਝ ਇਲਾਕਿਆਂ ਵਿੱਚ ਜਿਹੜਾ ਅਚਾਨਕ ਗਰਜ ਚਮਕ ਵਾਲੇ ਬੱਦਲ ਬਣੇ ਸੀ, ਜੋ ਕਿ ਇੱਕਾ ਦੁੱਕਾ ਭਾਗਾਂ ਨੂੰ ਪ੍ਰਭਾਵਿਤ ਕੀਤਾ, ਖਾਸ ਕਰ ਮੋਗਾ ਹੋ ਗਿਆ, ਇਸ ਵਿੱਚ ਹਨੇਰ ਝੱਖੜ ਵੀ ਚੱਲਿਆ। ਤੇ ਉਸ ਤੋਂ ਬਾਅਦ ਬਾਕੀ ਲੁਧਿਆਣਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਹਨੇਰੀ ਵੇਖਣ ਨੂੰ ਮਿਲੀ ਤੇ ਕੁਝ ਇੱਕਾ ਦੁੱਕਾ ਭਾਗਾਂ ਵਿੱਚ ਥੋੜ੍ਹਾ ਬਹੁਤਾ ਮੀਂਹ ਵੀ ਦਰਜ ਕੀਤਾ ਗਿਆ। ਤੇ 30 ਤੇ ਕੱਲ੍ਹ 31 ਤੇ ਉਸ ਪਰ 1, 2, 3 ਜੂਨ ਨੂੰ ਇਸ ਤਰ੍ਹਾਂ ਸੰਭਾਵਨਾ ਰਹੇਗੀ ਟਾਮਟਲ ਇਲਾਕਿਆਂ ਵਿੱਚ। ਯਾਨੀ ਕਿ ਕੁਝ ਆਪਾਂ ਗੱਲ ਕਰੀਏ 1 ਤੇ 2 ਜੂਨ ਨੂੰ ਜਿਹੜਾ ਸਿਸਟਮ ਥੋੜ੍ਹਾ ਜਿਹਾ ਐਕਟਿਵ ਜ਼ਿਆਦਾ ਰਹਿਣ ਦੇ ਆਸਾਰ ਰਹਿਣਗੇ। ਉਸ 30 ਤੇ 31 ਨੂੰ ਕੁਛ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ, ਤਾਂ 3 ਜੂਨ ਨੂੰ ਕੁਛ ਟਾਮਟਲ ਇਲਾਕਿਆਂ ਵਿੱਚ ਸੰਭਾਵਨਾ ਰਹਿ ਸਕਦੀ। ਪੰਜਾਬ ਦੇ ਗੱਲ ਕਰੀਏ 1 ਤੇ 2 ਜੂਨ ਨੂੰ ਵੀ ਕੁਛ 35 ਤੋਂ 40 ਜਾਂ 40 ਤੋਂ 45% ਖੇਤਰਾਂ ਵਿੱਚ ਚਾਂਸ ਰਹਿਣਗੇ। 30 31 ਨੂੰ ਹੋ ਸਕਦਾ ਕੁਛ 20 ਤੋਂ 25% ਖੇਤਰਾਂ ਵਿੱਚ ਚਾਂਸ ਬਣ ਸਕਦੇ ਨੇ। ਹਨੇਰ ਝੱਖੜ ਜ਼ਿਆਦਾ ਇਲਾਕਿਆਂ ਵਿੱਚ ਪਹੁੰਚਣ ਦੀ ਸੰਭਾਵਨਾ ਰਹੇਗੀ ਆਉਣ ਵਾਲੇ ਅਗਲੇ 4-5 ਦਿਨਾਂ ਦੇ ਵਿੱਚ। ਤਾਂ ਮੀਂਹ ਜਿਹੜਾ ਹੋਵੇਗਾ ਟਾਮਟਲ ਇਲਾਕਿਆਂ ਵਿੱਚ ਕੁਝ ਇਲਾਕੇ ਹਲਕਾ ਤੇ ਕੁਝ ਇਲਾਕੇ ਦਰਮਿਆਨਾ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ, ਪਰ ਹਨੇਰ ਝੱਖੜ ਕਾਫੀ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦਾ, ਜਿਸ ਕਰਕੇ ਪੰਜਾਬ ਦੇ ਵਾਸੀਆਂ ਨੂੰ ਕਾਫੀ ਜਿਹੜੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਤੇ 30 31 ਨੂੰ ਵਿਕਸਿਤ ਪੰਜਾਬ 'ਚ ਔਰੇਂਜ ਜਿਹੜੀ ਵਾਰਨਿੰਗ ਜਾਰੀ ਕੀਤੀ ਗਈ, ਇਸ ਵਿੱਚ ਥੰਡਰ ਸਟੋਰਮ ਯਾਨੀ ਕਿ ਗਰਜ ਚਮਕ ਦੀ ਵਾਰਨਿੰਗ ਜਾਰੀ ਕੀਤੀ ਗਈ। ਹਵਾ ਜਿਹੜੀ ਸਪੀਡ ਜਿਸ ਦੀ ਗਤੀ ਦੀ ਗੱਲ ਕਰੀਏ 30 ਤੋਂ ਲੈ ਕੇ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਚੱਲ ਸਕਦੀਆਂ ਨੇ। ਤੇ ਹੀਟ ਵੇਵ ਜਿਹੜੀ ਗਰਮੀ ਦੀ ਵੀ ਜਿਹੜੀ ਚੇਤਾਵਨੀ ਜਾਰੀ ਕੀਤੀ, ਆਈਸੋਲੇਟਡ ਪਲੇਸ ਯਾਨੀ ਕੁਝ ਕੁਝ ਥਾਵਾਂ ਤੇ ਗਰਮੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤੇ ਉਸ 1 ਜੂਨ ਨੂੰ, 2 ਜੂਨ ਨੂੰ ਪੰਜਾਬ ਵਿੱਚ ਯੈਲੋ ਜਿਹੜੀ ਵਾਰਨਿੰਗ ਯਾਨੀ ਕਿ ਗਰਮੀ ਤੋਂ ਕਾਫੀ ਜਿਹੜੀ ਕੁਝ ਇਲਾਕਿਆਂ ਵਿੱਚ ਰਾਹਤ ਜਿਹੜੀ ਵੇਖਣ ਨੂੰ ਮਿਲ ਸਕਦੀ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਅਸਥਾਈ ਤੌਰ ਤੇ ਜਿਹੜੀ ਗਰਮੀ ਤੋਂ ਰਾਹਤ ਮਿਲ ਸਕਦੀ, ਪੱਕੇ ਤੌਰ ਤੇ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਫਿਰ ਤੋਂ ਜਿਹੜਾ ਸਿਸਟਮ ਜਿਵੇਂ ਵੀ ਹੈਗਾ ਜਾਵੇਗਾ, ਉਸ ਪਰ ਫਿਰ ਟੈਂਪਰੇਚਰ ਵਧਣੇ ਸ਼ੁਰੂ ਹੋਣਗੇ। 4 ਨੂੰ ਮੌਸਮ ਫਿਰ ਤੋਂ ਸਾਫ਼ ਰਹਿਣ ਦੇ ਆਸਾਰ ਨੇ। ਉਸ 5, 6, 7 ਦੇ ਦੌਰਾਨ ਫਿਰ ਕੁਝ ਕੁਝ ਇਲਾਕਿਆਂ ਵਿੱਚ ਸੰਭਾਵਨਾ ਬਣ ਸਕਦੀ। ਕੁਝ ਟਾਮਟਾ ਇਲਾਕਿਆਂ ਵਿੱਚ ਗਰਜ ਚਮਕ ਦੇ ਨਾਲ ਹਲਕੇ ਛਰਾਟੇ ਜਾਂ ਹੋ ਸਕਦਾ ਇੱਕ ਦੋ ਭਾਗ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ, ਹਨੇਰੀ ਵੀ ਚੱਲਣ ਦੀ ਸੰਭਾਵਨਾ ਰਹੇਗੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਮੌਨਸੂਨ ਦੀ ਕੀ ਤਾਜ਼ਾ ਅਪਡੇਟ। ਤਾਂ ਮੌਨਸੂਨ ਵੇਖ ਸਕਦੇ ਹੋ 29 ਮਈ ਦੇ ਦੌਰਾਨ ਜਿਹੜਾ ਆਪਣਾ ਹੈਗਾ ਸ਼੍ਰੀਲੰਕਾ, ਇਸ ਦੇ ਉੱਤਰੀ ਖੇਤਰਾਂ ਵਿੱਚ ਪਹੁੰਚ ਗਿਆ ਤੇ ਅੱਜ ਜਾਂ ਕੱਲ 30 ਜਾਂ 31 ਮਈ ਨੂੰ ਪੰਜਾਬ ਦੇ ਜਿਹੜੇ ਆਪਣੇ ਸੌਰੀ ਦੱਖਣੀ ਜਿਹੜੇ ਆਪਣੇ ਇੰਡੀਆ ਦਾ ਇਲਾਕਾ ਕੇਰਲਾ ਹੋ ਗਿਆ, ਇਹਨਾਂ ਤੱਕ ਪਹੁੰਚਣ ਦੇ ਆਸਾਰ ਰਹਿਣਗੇ। ਦੋਸਤੋ, ਪੰਜਾਬ ਦੀ ਗੱਲ ਕਰੀਏ ਤਾਂ ਨਾਰਮਲ ਡੇਟ ਹੁੰਦੀ ਹੈ 30 ਜੂਨ, ਤਾਂ ਪਰ ਇਸ ਵਾਰ ਜਿਹੜਾ ਪਹਿਲਾਂ ਪਹੁੰਚਣ ਦੇ ਆਸਾਰ ਰਹਿਣਗੇ, ਕਿਉਂਕਿ ਪਹਿਲਾਂ ਇਸ ਨੂੰ ਸਪੋਰਟ ਮਿਲੀ ਸੀ, ਜਿਹੜਾ ਆਪਣਾ ਚੱਕਰਵਰਤੀ ਤੂਫਾਨ ਬਣਿਆ ਸੀ, ਇਸ ਨੇ ਕਾਫੀ ਸਪੋਰਟ ਮਿਲੀ, ਕਾਫੀ ਇਸ ਨੂੰ ਜਿਹੜਾ ਹੈਗਾ ਲਿਆਉਣ ਵਿੱਚ ਮਦਦ ਕੀਤੀ। ਜੋ ਹੋ ਸਕਦਾ ਕਿ 1 ਜੂਨ ਤੇ 2 ਜੂਨ ਦੇ ਆਸ-ਪਾਸ ਕੇਰਲਾ ਵਿੱਚ ਪਹੁੰਚਣ ਦੇ ਆਸਾਰ ਸੀ, ਪਰ ਇਸ ਵਾਰ ਪਹਿਲਾਂ ਪਹੁੰਚਣ ਦੇ ਆਸਾਰ ਰਹਿਣਗੇ। 30 ਜਾਂ 31 ਮਈ ਨੂੰ ਪਹੁੰਚਣ ਦੇ ਪੂਰੇ ਪੂਰੇ ਆਸਾਰ ਨੇ। ਤਾਂ ਜਿਹੜਾ 30 ਜੂਨ ਫਾਈਨਲੀ ਡੇਟ ਦੱਸੀ ਜਾਂਦੀ ਪੰਜਾਬ 'ਚ ਇਸ ਦੀ ਐਂਟਰੀ ਦੀ, ਤੇ ਪਰ ਇਸ ਵਾਰ ਪਹਿਲਾਂ ਪਹੁੰਚਣ ਦੇ ਆਸਾਰ ਰਹਿਣਗੇ, ਯਾਨੀ ਕਿ 25 ਤੋਂ 30 ਜੂਨ ਦੇ ਵਿਚਾਲੇ ਜਿਹੜਾ ਪਹੁੰਚਣ ਦੇ ਆਸਾਰ ਨੇ। ਇਸ ਵਾਰ ਜਿਹੜਾ ਆਪਾਂ ਗੱਲ ਕਰੀਏ ਐਂਡਲੇ ਜਿਹੜੇ ਜੂਨ ਦਾ ਹਫ਼ਤਾ ਹੋਵੇਗਾ, ਇਸ ਵਿੱਚ ਮੌਨਸੂਨ ਦੀ ਜਿਹੜੀ ਬਾਰਿਸ਼ ਵੇਖਣ ਨੂੰ ਮਿਲ ਸਕਦੀ ਹੈ। ਤਾਂ ਤਗੜੇ ਆਪਾਂ ਗੱਲ ਕਰੀਏ ਮੀਂਹ ਦੇ ਆਸਾਰ ਰਹਿਣਗੇ। ਮੌਨਸੂਨ ਸੀਜ਼ਨ ਵਿੱਚ ਤਗੜੇ ਜਿਹੜੇ ਮੀਂਹ ਦੇ ਆਸਾਰ ਰਹਿ ਸਕਦੇ ਨੇ। ਪੰਜਾਬ ਵਿੱਚ ਕਾਫੀ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲ ਸਕਦਾ, ਕਿਉਂਕਿ ਜਿਹੜਾ ਇੰਡੀਅਨ ਓਸ਼ਨ ਡਾਈਪੋਲ ਯਾਨੀ ਕਿ ਹਿੰਦ ਮਹਾਸਾਗਰ ਵੀ ਪੋਜ਼ੀਟਿਵ, ਉਸ ਤੋਂ ਲਾ ਨੀਨਾ ਦਾ ਪ੍ਰਭਾਵ ਬਹੁਤ ਵਧੀਆ, ਦੋਵੇਂ ਬਹੁਤ ਵਧੀਆ ਨੇ। ਆਪਣਾ ਹਿੰਦ ਮਹਾਸਾਗਰ ਹੋ ਗਿਆ ਤੇ ਉਸ ਤੋਂ ਬਾਅਦ ਲਾ ਨੀਨਾ, ਦੋਵਾਂ ਪ੍ਰਭਾਵ ਕਾਫੀ ਜਿਹੜਾ ਪੰਜਾਬ 'ਚ ਹਲਚਲਾਂ ਵੇਖਣ ਨੂੰ ਮਿਲ ਗਿਆ। ਮੌਨਸੂਨ ਦੀ ਬਾਰਿਸ਼ ਇਸ ਵਾਰ ਆਮ ਨਾਲੋਂ ਜ਼ਿਆਦਾ ਵੇਖਣ ਨੂੰ ਮਿਲ ਸਕਦੀ ਹੈ ਤੇ ਰੱਬ ਨਾ ਕਰੇ, ਵਾਹਿਗੁਰੂ ਨਾ ਕਰੇ, ਪ੍ਰਮਾਤਮਾ ਮਿਹਰ ਕਰੇ, ਤਾਂ ਹੜ੍ਹ ਵਰਗੇ ਹਾਲਾਤ ਵੀ ਬਣ ਸਕਦੇ ਨੇ ਇਸ ਵਾਰ। ਤਾਂ ਆਪ ਜੋ ਵੀ ਹੈਗੇ ਤੁਸੀਂ ਸਤਲੁਜ ਦਰਿਆ ਗਿਆ ਜਾਂ ਬਿਆਸ ਤੇ ਜਿੱਥੋਂ ਵੀ ਅੱਗੇ ਪਾਣੀ ਪੂਣੀ ਠੀਕ ਹੈ ਟੁੱਟਦਾ, ਜੋ ਵੀ ਬੰਨ ਵਗੈਰਾ ਕੱਚੇ ਨੇ, ਉਸ ਨੂੰ ਜ਼ਰੂਰ ਮੁਰੰਮਤ ਉਸ ਦੀ ਕਰੋ, ਉਸ ਨੂੰ ਜ਼ਰੂਰ ਬੰਨ੍ਹ ਲਓ, ਠੀਕ ਹੈ। ਜੋ ਆਉਣ ਵਾਲੀ ਸਥਿਤੀ ਬਹੁਤ ਹੀ ਖਰਾਬ ਹੋ ਸਕਦੀ ਹੈ ਮੌਨਸੂਨ ਸੀਜ਼ਨ ਵਿੱਚ। ਤਾਂ ਮੇਨ ਜਿਹੜਾ ਇਸ ਦਾ ਇਫੈਕਟ ਹੁੰਦਾ ਜੁਲਾਈ ਅਗਸਤ 2 ਮਹੀਨੇ ਸਭ ਤੋਂ ਜ਼ਿਆਦਾ ਰਹਿੰਦੇ ਨੇ, ਉਸ ਬਾਅਦ ਸਤੰਬਰ ਵਿੱਚ ਇਸ ਦੀ ਸੰਭਾਵਨਾ ਰਹਿੰਦੀ ਹੈ। ਤੇ ਯਾਨੀ ਕਿ ਜਿਹੜੇ 2 ਜਾਂ 3 ਮਹੀਨੇ ਰਹਿਣਗੇ ਜੁਲਾਈ, ਅਗਸਤ, ਸਤੰਬਰ, ਇਸ ਵਿੱਚ ਕਾਫੀ ਜਿਹੜੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ। ਮੌਨਸੂਨ ਸੀਜ਼ਨ ਇਸ ਵਾਰ ਵਧੀਆ ਜਿਹੜੇ ਪੰਜਾਬ ਵਿੱਚ ਵੇਖਣ ਨੂੰ ਮਿਲ ਸਕਦਾ, ਆਮ ਨਾਲੋਂ ਜ਼ਿਆਦਾ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਤਾਂ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਕਿਰਪਾ ਕਰਕੇ ਆਪਣੇ ਇਲਾਕੇ ਜ਼ਿਲ੍ਹੇ ਦਾ ਕਮੈਂਟ ਕਰ ਜਰੂਰ ਦੱਸਿਓ, ਤੁਸੀਂ ਕਿਸ ਇਲਾਕੇ ਜਾਂ ਕਿਸ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਤਾਂ ਕਮੈਂਟ ਕਰ ਜਰੂਰ ਦੱਸਿਆ ਕਰੋ, ਤਾਂ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।